ਬਲਕਾਰ ਸਿੱਧੂ ਵਿਚਾਰਾ ਕੀ ਦੇ ਕਿਹੜੇ ਬਾਗ ਦੀ ਮੂੜੀ ਐ ਉਹਦਾ ਚੈਨਲ ਦਾ ਨਾਮ ਵੀ ਲੋਕਵਾਜ ਆ ਯਾਰ ਤੂੰ ਲੋਕਵਾਜ ਨੂੰ ਢਵਾਉਣ ਲੱਗਿਆ ਹੋਇਆ ਦਵਾਉਣ ਇਹ ਭਲੇਖੇ ਚ ਬਲਕਾਰ ਹਜੇ ਵੀ ਵਾਪਸ ਆ ਗਿਆ ਆਪੇ ਹੀ ਵਾਪਸ ਲੈ ਲੈ ਨਹੀਂ ਤਾਂ ਲੋਕ ਵਾਪਸ ਕਰਾ ਦਿੰਦੇ ਹੁੰਦੇ ਆ ਕਰਾ ਦੇਣਗੇ ਤੂੰ ਕਿਹੜੇ ਬਾਗ ਦੀ ਮੂੜੀ ਆ ਸੁਪਰੀਮ ਕੋਰਟ ਦੇ ਫੈਸਲੇ ਬਦਲ ਤੇ ਅਗਲੇ ਨੇ ਭਾਈ ਅੱਜ ਵੀ ਦਾਵੇ ਨਾਲ ਕਹਿਣਾ ਮਨਜਿੰਦਰ ਸਾਡਾ ਹੈ ਅਸੀਂ ਪੇਸ਼ ਕਰਾਂਗੇ ਸਾਡਾ ਦੋ ਸ਼ਬਦ ਕਰ ਦਿਓ ਅਸੀਂ ਮਨਜੀਤ ਧਨੇਰ ਨੂੰ ਹੱਥੀਂ ਜੇਲ੍ਹ ਚ ਦੇ ਕੇ ਆਏ ਸੀ ਆਪਦੇ ਹੱਥੀਂ ਵੀ ਆ ਚੱਕੋ ਯਾਰ ਅਸੀਂ ਕਰਾਂਗੇ ਸਾਫ਼ਤ ਸਾਡਾ ਸੱਚਾ ਕਿੰਨੇ ਆ ਮੈਂ ਤਾਂ ਕਹਿਣਾ ਵੀ ਮਨਜਿੰਦਰ ਨੂੰ ਛੇਤੀ ਜੇਲ੍ਹ ਭੇਜੋ ਅਸੀਂ ਉਹ ਜੇਲ੍ਹ ਨਾਲ ਲਾਜੇ ਮੱਥਾ ਉਸੇ ਸਨਮਾਨ ਦੇ ਨਾਲ ਬਾਹਰ ਲੈ ਕੇ ਅੱਜ ਮਨਜੀਤ ਧਨੇਰ ਨੂੰ ਪੁੱਛਿਆ ਜਾ ਸਕਦਾ ਇਹਨੂੰ ਯਾਦ ਕਰੋ ਵੀ ਨਥਾਣੇ ਜਦੋਂ ਥਾਣੇਦਾਰ ਦੇ ਅੱਗੇ ਮੋਰਚਾ ਲੱਗਿਆ ਹੋਇਆ ਸੀ ਤੂੰ ਸਾਡੇ ਕੰਸਟੇਜਾਂ ਤੇ ਜਦੋਂ ਤੂੰ ਗਾਉਂਦਾ ਹੁੰਦਾ ਸੀ ਉਦੋਂ ਧਰਤੀ ਹਾਲ ਸੀ ਅੱਜ ਤੂੰ ਜਰਜ ਐ ਤੇ ਇਹ ਜਿਹੜਾ ਆਪ ਦੇ ਵਰਕਰਾਂ ਨੂੰ ਐਡੀ ਭੱਦੀ ਸ਼ਬਦਾਂ ਵਾਲੀ ਬੋਲ ਕੇ ਆਏ ਉਹਨਾਂ ਨੂੰ ਜਲੀਲ ਕਰਨਾ ਉਹ ਵੀ ਉਹਨਾਂ ਨੂੰ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਯਾਰ ਇਹਨਾਂ ਦੀ ਐਡੀ ਵੱਡੀ ਪੱਧਰ ਤੇ ਇਹਨਾਂ ਨੂੰ ਫਤਵਾ ਦਿੱਤਾ ਇੱਕ ਰਿਕਾਰਡ ਤੋੜ ਜਿੱਤ ਝੋਲੀ 'ਚ ਪਾਈ ਕਿਹੜੇ ਪਿੰਡ 'ਚ ਬੜੂਗਾ ਬਰਕਾਰ ਬਲਕਾਰ ਕਿਹੜਾ ਮੂੰਹ ਲੈ ਕੇ ਬੜੂਗਾ ਪਿੰਡ 'ਚ ਲੋਕ ਪੁੱਛ ਲੈਣਗੇ ਉਹ मामा ਭੈਣਾ ਪੁੱਛ ਲੈਣਗੇ ਵੀ ਤੁਸੀਂ ਉਹੀ ਹੋ ਮੈਂ ਲੈ ਜਾਂ ਰੂ ਉਸੇ ਦਾ압 ਕਰਾਉਂਦਾ ਇੱਕ ਵਰਕਰ ਨੂੰ ਟਾਰਗੇਟ ਬਣਾਉਣਾ ਹੈ ਤੂੰ ਸਿੱਧਾ ਕਰਾਉਂਦਾ ਹੈਡ ਕੋਲ ਤੇਰੀ ਵਹਿਰ ਕੀਤੀ ਹੈ ਉਹ ਸੱਚ ਨਿੱਤਰਦਾ ਰਹੂ ਤੂੰ ਹੇਕ ਕੱਢ ਕੇ ਸਿੱਧਾ ਆਪਦੇ ਆਪਦੇ ਵੱਲੋਂ ਕਿਉਂ ਨਹੀਂ ਕਰਾਇਆ ਇਹਨਾਂ ਨੂੰ ਹੀ ਆਪਦੇ ਹੱਥੀ ਪਰਚੇ ਇਹ ਵਾਪਸ ਕਰਨੇ ਪੈਣਗੇ ਕਦੇ ਲਹਿਰਾ ਕਦੇ ਕਿਸੇ ਦੇ ਬੋਲ ਇਹ ਪਰਚੇ ਪਾ ਕੇ ਨਹੀਂ ਰੱਦ ਹੁੰਦੇ ਹੁੰਦੇ ਭਗਤ ਸਿੰਘ ਦੇ ਬੋਲ ਕਰ ਲੈ ਕਾਇਚ ਅੰਗਰੇਜ਼ਾਂ ਨੂੰ ਭਲੇਖਾ ਜੀ ਸ਼ਾਇਦ ਇਹਨਾਂ ਨੂੰ ਫਾਹੇ ਚਾੜ ਕੇ ਸ਼ਾਇਦ ਭਗਤ ਸਿੰਘ ਦੇ ਬੋਲ ਜਾਂ ਭਗਤ ਸਿੰਘ ਦੀ ਆਵਾਜ਼ ਬੰਦ ਕਰ ਦੇਣਗੇ ਹੋ ਗਈ ਬਾਜਬੰਦ ਨੇ ਮਤੇ ਕਰੇ ਲਾ ਚੜਨ ਵਾਲੀ ਗੱਲ ਹੋ ਗਈ ਇਹਨਾਂ ਨੂੰ ਇਹਨਾਂ ਦੇ ਪੈਰ ਥੱਲੇ ਬਟੇਰਾ ਆ ਗਿਆ ਭਾਈ ਇਹਨਾਂ ਨੇ ਕਿਹੜੇ ਸਿਆਸੀ ਕੋਈ ਇਹ ਜਿਹਾਂ ਪੌੜੀਆਂ ਚੜੀਆਂ ਸੀ ਲੋਕਾਂ ਕੋਲੇ ਗਏ ਸੀ ਇਹ ਤਾਂ ਤੁਰਿਆ ਜਾਂਦਾ ਨੂੰ ਮਿਲ ਗਈ ਕੁਰਸੀ ਝੂਠੇ ਪਰਚੇ ਕੁਛ ਨਹੀਂ ਕਰਦੇ ਮੇਰੇ ਤੇ 45 ਆ ਫਿਰਦਾ ਤੁਹਾਡੇ ਸਾਹਮਣੇ ਕੋਈ ਡਰ ਨਹੀਂ ਲੱਗਦਾ ਮੈਂ ਤਾਂ ਐਂ ਕਹਿੰਦਾ ਵੀ ਸਟਾਰ ਲੱਗ ਗਿਆ ਸਗਾ ਦੋ ਲਾਇਆ ਕਿ ਤਿੰਨੇ ਹੀ ਨਹੀਂ ਮੈਨੂੰ ਪਤਾ ਹੌਲ ਤੱਕ ਤਾਂ ਇੱਕ ਸਾਹਮਣੇ ਪਰ ਦੋ ਤਿੰਨ ਲੱਗਿਆ ਸ਼ਾਇਦ ਅੱਛਾ ਫਿਰ ਤਾਂ ਸਿੱਧਾ ਹੀ ਇਨਸਪੈਕਟਰ ਧਰਤੀ ਹੋ ਗਿਆ ਲੋਕਵਾ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਦੇ ਉੱਪਰ ਇੱਕ ਪਰਚਾ ਦਰਜ ਹੁੰਦਾ ਆ ਹਵਾਲਾ ਦਿੱਤਾ ਜਾਂਦਾ ਕਿ ਐਮਐਲਏ ਬਲਕਾਰ Sidhu ਹੋਰਾਂ ਦੀ ਇੱਕ ਆਡੀਓ ਜਿਹੜੀ ਉਹ ਵਾਇਰਲ ਹੁੰਦੀ ਹੈ ਜਿਸ ਤੇ ਕਰਕੇ ਉਹਨਾਂ ਦੇ ਵੱਲੋਂ ਪਰਚਾ ਜਿਹੜਾ ਦਰਜ ਕੀਤਾ ਜਾਂਦਾ ਤੇ ਨਾਲ ਹੀ ਮਾਨਹਾਨੀ ਤਕਤੀਆਂ ਗੱਲਾਂ ਜਿਹੜੀਆਂ ਉਹ ਵੀ ਆਉਂਦੀਆਂ ਨੇ ਇਸ ਚੀਜ਼ ਦੀ ਨਿੰਦਿਆ ਜੇਕਰ ਬੀਤੇ ਕੱਲ ਤੋਂ ਕਰੀਏ ਤਾਂ ਹਰ ਪੋਲਿਟਿਕਲ ਪਾਰਟੀ ਤੇ ਨਾਲ ਹੀ ਵਕੂ ਵਕ ਜਨਤਕ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਉਹਨਾਂ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ ਮੇਰੇ ਨਾਲ ਕਿਸਾਨ ਯੂਨੀਅਨ ਦੇ ਗਰਾਹਾਂ ਤੋਂ ਸ਼ੰਗਾਰਾ ਸਿੰਘ ਮਾਨ ਹੋਣਗੇ ਗੱਲਬਾਤ ਕਰਾਂਗੇ ਮਾਨ ਸਾਹਿਬ ਸਭ ਤੋਂ ਪਹਿਲਾਂ ਸਵਾਗਤ ਆ ਰਹੇ ਮਿੱਟਲ ਮਿਹਰਬਾਨੀ ਜੀ ਸਤਿ ਸ੍ਰੀ ਅਕਾਲ ਮਾਨ ਸਾਹਿਬ ਕਿਵੇਂ ਦੇਖਦੇ ਹੋ ਜਿਹ ਯਾਨੀ ਵੱਲੋਂ ਇਸ ਦੀ ਕੀਤੀ ਜਾ ਰਹੀ ਹੈ ਕਿਵੇਂ ਦੇਖਦੇ ਹੋ ਕਿ ਇੱਕ ਆਡੀਓ ਇੱਕ ਚੈਨਲ ਦੇ ਵੱਲੋਂ ਚਲਾਈ ਜਾਂਦੀ ਆ ਜਿਸ ਤੇ ਲਈ ਫੋਨ ਤੱਕ ਵੀ ਐਮਐਲਏ ਬਲਕਾਰ ਸਿੱਧੂ ਹਰਾਂ ਨੂੰ ਕੀਤੇ ਜਾਂਦੇ ਆ ਉਹ ਵਰਸ਼ਨ ਉਹਨਾਂ ਦੇ ਵੱਲੋਂ ਚਲੋ ਠੀਕ ਹੈ ਨਹੀਂ ਦਿੱਤਾ ਇਹਨਾਂ ਦੋ ਵੱਖਰੀ ਗੱਲ ਆ ਪਰ ਉਸ ਤੋਂ ਬਾਅਦ ਇੱਕ ਪਰਚਾ ਜਿਹੜਾ ਦਰਜ ਹੋ ਜਾਣਾ ਇੱਕ ਅਦਾਰੇ ਦੇ ਉੱਪਰ ਅਦਾਰੇ ਦੇ ਜਿਹੜਾ ਹੈਗਾ ਪੱਤਰਕਾਰ ਦੇ ਉੱਪਰ ਦੇਖੋ ਇੱਕ ਨਾ ਪੰਜਾਬੀ ਦੀ ਠੇਠ ਕਹਾਵਤ ਆ ਸਾਡੇ ਵੀ ਜਦੋਂ ਗਿੱਦੜ ਦੀ ਮੌਤ ਆਉਂਦੀ ਆ ਉਦੋਂ ਪਿੰਡ ਵੱਲ ਭੱਜਦਾ ਹੈ ਹੂੰ ਇਹ ਦੁਗਾਲੀਆਂ ਵੀ ਕਹਿੰਦੇ ਉਹ ਤਾਂ ਨਹੀਂ ਮੈਂ ਸੁਣਾਉਂਦਾ ਤੇ ਜੇ ਇਤਿਹਾਸਕਾਰਾਂ ਦੀ ਗੱਲ ਕਰਨੀ ਹੋਵੇ ਕਿਸੇ ਇਤਿਹਾਸਕਾਰ ਨੇ ਲਿਖਿਆ ਹੈ ਜਬਰ ਨਕਾਮੀ ਹੋਰ ਜਬਰ ਜਦੋਂ ਤੀਕ ਨਾ ਮਿਲੇ ਕਬਰ ਹਰ ਜਬਰ ਦੀ ਉਹ ਕਹਾਣੀ ਕਰਨਾ ਜਬਰ ਤੇ ਮੂੰਹ ਦੀ ਖਾਣੀ ਦੇਖੋ ਇਹ ਆਮ ਆਦਮੀ ਪਾਰਟੀ ਨੂੰ ਲੋਕਾਂ ਨੂੰ ਵੱਡਾ ਭਲੇਖਾ ਪਾਤਾ ਸੀ ਜੀ ਦੇਖੋ ਸਾਨੂੰ ਨਹੀਂ ਕੋਈ ਭਲੇਖਾ ਜੇ ਅਸੀਂ ਕਹ ਜੇ ਵੀ ਅਸੀਂ ਕਿਸੇ ਭਲੇਖੇ ਚ ਆ ਜਾਂ ਜਥੇ ਬੰਦਿਆਂ ਕਿਸੇ ਭਲੇਖੇ ਚ ਆ ਜਥੇ ਬੰਦਿਆਂ ਨੂੰ ਕੋਈ ਭਲੇਖਾ ਨਹੀਂ ਪਰ ਵੱਡੇ ਹਿੱਸੇ ਨੂੰ ਲੋਕਾਂ ਨੂੰ ਹੀ ਭਲੇਖਾ ਸੀ ਵੀ ਸ਼ਾਇਦ ਬਦਲ ਦੇਣਗੇ ਲੋਕਾਂ ਨੂੰ ਤੇ ਉਸ ਵੱਡੀਆਂ ਅਸਾਂ ਲਾ ਕੇ ਇਹਨਾਂ ਦੀ ਸਰਕਾਰ ਵੱਡੀ ਪੱਧਰ ਤੇ ਰਿਕਾਰਡ ਤੋੜ ਇਹਨਾਂ ਦੀ ਝੋਲੀ ਚ ਸੀਟਾਂ ਪਾਈਆਂ ਪਰ ਇਹ ਉਹ ਜਿਹੜੀ ਉਹ ਤੁਰੀ ਆਉਂਦੀ ਕਹਾਣੀ ਹੈ ਇੱਕ ਜਦੋਂ ਅਸੀਂ 47 ਦੀਆਂ ਗੱਲਾਂ ਕਰਦੇ ਆਂ ਤੇ ਆਪਣਾ ਪਾਰਟੀਆਂ ਦੀ ਗੱਲ ਛਿੜਦੀ ਹੈ ਜਾਂ ਰਾਜ ਭਾਗ ਦੀ ਗੱਲ ਛਿੜਦੀ ਹੈ ਸਿਸਟਮ ਦੀ ਗੱਲ ਛਿੜਦੀ ਹੈ ਤਾਂ ਉਦੋਂ ਥੱਲੇ ਸੱਥਾਂ 'ਚ ਖੁੰਡਾਂ ਤੇ ਬੈਠੇ ਲੋਕ ਕਹਿ ਦਿੰਦੇ ਆ ਵੀ ਯਾਰ ਇਹਦੋਂ ਤਾਂ ਅੰਗਰੇਜ਼ ਹੀ ਚੰਗੇ ਸੀ ਬਿਲਕੁਲ ਆਪਣੇ ਨਾਲੋਂ ਬਿਲਕੁਲ ਉਦੋਂ ਬਾਅਦ ਇਹਨਾਂ ਤੋਂ ਬਾਅਦ ਪਾਰਟੀਦਰ ਪਾਰਟੀ ਜਦੋਂ ਭਾਵੇਂ ਰਾਜ ਸਰਕਾਰ ਤੇ ਕੋਈ ਆਇਆ ਭਾਵੇਂ ਕੇਂਦਰ ਦੀ ਗੱਦੀ ਤੇ ਆਇਆ ਭਾਵੇਂ ਪੰਜਾਬ ਦੀ ਗੱਦੀ ਤੇ ਆਇਆ ਜਿਹੜਾ ਆਇਆ ਦੂਜੇ ਨੂੰ ਚੰਗਾ ਕਹਾਤਾ ਬਿਲਕੁਲ ਇਨਾ ਬਾਰੇ ਵੀ ਇਹੀ ਕਹਾਵਤ ਸੀ ਅਸੀਂ ਤਾਂ ਇਹ ਕਹਿ ਕੇ ਆਏ ਸੀ ਬਰਨਾਲੇ ਦੀ ਧਰਤੀ ਤੇ ਚੋਣਾ ਤੋਂ ਪਹਿਲਾਂ ਰੈਲੀ ਕੀਤੀ ਸੀ ਵੱਡੀ ਤੁਸੀਂ ਉਹ ਕਵਰੇਜ ਕਰਦੇ ਰਹੋ ਵੀ ਯਾਰ ਇਹ ਦੂਜਿਆਂ ਨੂੰ ਚੰਗੇ ਕਹਾ ਦੇਣ ਕਿ ਠੀਕ ਹੈ ਸੋਨ ਨੂੰ ਭਲੇਖਾ ਕੱਢ ਲਓ ਸਾਡੀ ਗੱਲ ਤਾਂ ਜੇ ਕਹਿੰਦੇ ਅਸੀਂ ਮੋਹਰ ਲੱਗੀ ਆ ਇਹ ਜੀ ਇਹ ਬਹੁਤ ਬੁਰੀ ਤਰ੍ਹਾਂ ਬੁਖੜਾਏ ਹੋਏ ਐ ਐਡੀ ਛੇਤੀ ਕੋਈ ਵੋਟ ਪਾਰਟੀ ਵਾਲਾ 그래프 ਥੱਲੇ ਨਹੀਂ ਆਇਆ ਸੀ ਕਿਸੇ ਦਾ ਛੇਤੀ ਤੋਂ ਭਾ ਮਰ ਆਇਆ ਨਹੀਂ ਕਹਿੰਦਾ ਮੇ ਵੀ 3 ਸਾਲ ਹੋ ਗਏ ਇਹਨਾਂ ਨੂੰ 99 ਮਹੀਨਿਆਂ ਤੋਂ ਬਾਅਦ ਐਮਪੀ ਦੀਆਂ ਜਿਹੜੀ ਸੀਟ ਖਾਲੀ ਹੋਈ ਸੀ ਭਗਵੰਤ ਮਾਨ ਦੀ ਗਿਣਵੇਂ ਮਹੀਨੇ ਬਾਅਦ ਹੀ ਉਹ ਚੋਣ ਹੋ ਗਈ ਸੀ ਬਿਲਕੁਲ ਲੋਕਾਂ ਨੇ ਤਾਂ ਉਦੋਂ ਹੀ ਫਤਵਾ ਦੇ ਦਿੱਤਾ ਸੀ ਇਹਨਾਂ ਨੂੰ ਹੂੰ ਮੁੱਖ ਮੰਤਰੀ ਹੁੰਦੇ ਹੋਏ ਭਗਵੰਤ ਮਾਨ ਇਹਦੀ ਪਾਰਟੀ ਉਥੋਂ ਸੰਗਰੂਰ ਦੀ ਸੀਟ ਹਾਰ ਗਈ ਹੂੰ ਹੁਣੇ ਮੰਨਣ ਨਾ ਮੰਨਣ ਲੋਕਾਂ ਨੇ ਫਤਵਾ ਦੇ ਦਿੱਤਾ ਉਦੋਂ ਬਾਅਦ ਹੂੰ ਪਰ ਇਹਨਾਂ ਨੇ ਉਹਦੇ ਤੋਂ ਸਬਕ ਨਹੀਂ ਸਿੱਖਿਆ ਹੂੰ ਉਦੋਂ ਬਾਅਦ ਹੋਇਆ ਇਹ ਹੂੰ ਚੱਲ ਸੋ ਚੱਲ ਕਰਦੇ ਰਹੇ ਆ ਹੂੰ ਆ ਦਿੱਲੀ ਵਾਲੇ ਨੇ ਇਹਨਾਂ ਨੂੰ ਸਬਕ ਸਿਖਾਇਆ ਹੈ ਜੀ ਜਿਹੜਾ ਕਹਿੰਦੇ ਸੀ ਦਿੱਲੀ ਦਾ ਮਾਡਲ ਇੱਥੋਂ ਜਾ ਕੇ ਪੰਜਾਬ ਦਾ ਮਾਡਲ ਉਧਰੋਂ ਆ ਕੇ ਦਿੱਲੀ ਦਾ ਮਾਡਲ ਉਹ ਮਾਡਲ ਦਾ ਬਣ ਕੇ ਗਿਆ ਸੋ ਇਸ ਕਰਕੇ ਇਹ ਇਹਨਾਂ ਕੋਲੇ ਹੋਰ ਕੀ ਹੁੰਦਾ ਹੈ ਉਦੋਂ ਵੀ ਨੀ ਸਿਆਸਤ ਦੇ ਉੱਤੇ ਅਸੀਂ ਸੁਣਦੇ ਰਹੇ ਆ ਮੁੱਖ ਮੰਤਰੀਆਂ ਨੂੰ ਬਹੁਤ ਕੁਝ ਬੋਲਦੇ ਰਹੇ ਲੋਕ ਜਾਂ ਐਮਐਲਏ ਨੂੰ ਬਹੁਤ ਕੁਝ ਬੋਲ ਜਾਂਦੇ ਹੁੰਦੇ ਆ ਕਿਉਂਕਿ ਸਧਾਰਨ ਲੋਕਾਂ ਨੇ ਆਪਦਾ ਗੁੱਸਾ ਕੱਢਣਾ ਬੋਲਦਾ ਪਰ ਜਿਹੜਾ ਕੋਈ ਸਤਾ ਤੇ ਕਾਬਜ ਹੋ ਗਿਆ ਸਤਾ ਦੀਆਂ ਪੌੜੀਆਂ ਤੇ ਚੜ ਗਿਆ ਇੱਕ ਲੋਕਾਂ ਦਾ ਨਮਾਇੰਦਾ ਬਣ ਗਿਆ ਉਹਨੂੰ ਵੱਡਾ ਜੇਰਾ ਰੱਖ ਕੇ ਕਰਨਾ ਚਾਹੀਦਾ ਜਿੱਥੋਂ ਤੱਕ ਮਨਿੰਦਰ ਸਿੱਧੂ ਦੇ ਪਰਚੇ ਤੇ ਪਰਚੇ ਦਾ ਸਵਾਲ ਹੈ ਦੇਖੋ ਇਹ ਮੈਂ ਵੀ ਉਹ ਆਡੀਓ ਸੁਣੀ ਐ ਬਲਕਾਰ ਦੀ ਜਿਹੜੀ ਆ ਰਹੀ ਆ ਮੈਂ ਕਹਿੰਦਾ ਵੀ ਉਹ ਇੰਨੀ ਨੈਤਿਕਤਾ ਤੋਂ ਵੀ ਥੱਲੇ ਆ ਗੱਲ ਅਸੀਂ ਤਾਂ ਕਿਸੇ ਵੇਲੇ ਕਹਿੰਦੇ ਸੀ ਨੈਤਿਕਤਾ ਕੋਈ ਇਨਾ ਲੀਡਰਾਂ ਦੀ ਜਾਂ ਐਮਐਲਏਾਂ ਦੀ ਇਹੋ ਜੀ ਸੀ ਵੀ ਕਿਸੇ ਵੇਲੇ ਰੇਲ ਮੰਤਰੀ ਸੀ ਆਪਣੇ ਹੂੰ ਭਾਰਤ ਦਾ ਇੱਕ ਰੇਲਵੇ ਹਾਦਸਾ ਹੋ ਗਿਆ ਉਹਨੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀ ਮੈਨੂੰ ਮੰਤਰੀ ਪਦ ਤੇ ਰਹਿਣ ਦਾ ਹੱਕ ਨਹੀਂ ਮੇਰੇ ਵੀ ਮੇਰੀ ਅਗਵਾਈ ਦੇ ਵਿੱਚ ਆਹ ਇਨੇ ਲੋਕਾਂ ਦੀ ਮੌਤ ਹੋ ਗਈ ਇਨਾਂ ਦੀਆਂ ਲੋਕਾਂ ਆਈ ਜਾਂਦੇ ਤੇ ਆ ਤਾਂ ਨੈਤਿਕਤਾ ਤੋਂ ਗਿਰੀ ਹੋਈ ਗੱਲ ਸਮਾਜਿਕ ਤੌਰ ਤੇ ਵੀ ਭਾਈਚਾਰਕ ਤੌਰ ਤੇ ਵੀ ਉਹ ਵੀ ਆਪ ਦੇ ਵਰਕਰਾਂ ਨੂੰ ਕੋਈ ਐਂ ਕਹੇ ਇਹ ਜਨੂੰ ਮੈਨੂੰ ਲੱਗਦਾ ਇਦੋਂ ਘਟ ਗਿਆ ਹਰਕਤ ਅਸੀਂ ਪਹਿਲਾਂ ਕਿਸੇ ਲੀਡਰ ਦੀ ਨਹੀਂ ਸੁਣੀ ਸੁਣਦੇ ਰਹੇ ਹਾਂ ਦੇਖੋ ਇਹਨੂੰ ਕਿੰਨਾ ਕੁਸ਼ ਕਹਿੰਦੇ ਰਹੇ ਇੱਥੇ ਮਹਾਰਾਜਾ ਪਟਿਆਲਾ ਸੀ ਜੋ ਮੁੱਖ ਮੰਤਰੀ ਵੀ ਇਹ 360 ਰਾਣੀਆਂ ਦਾ ਪੋਤਾ ਹੈ ਫਲਾਨਾ ਧੀਗੜਾ ਹੈ ਇਹ ਕਿਵੇਂ ਉਹ ਰੂਸਾ ਬਾਰੇ ਇਹਦੇ ਬਾਰੇ ਕਿੰਨੇ ਚੱਲਦੇ ਪਰ ਉਹਨੇ ਕੋਈ ਨੋਟਿਸ ਨਹੀਂ ਲਿਆ ਵੀ ਠੀਕ ਆ ਯਾਰ ਸਗੋਂ ਇਥੋਂ ਤੱਕ ਪ੍ਰਨੀਤ ਕੌਰ ਨੂੰ ਜਦੋਂ ਕਿਸੇ ਨੇ ਕਿਹਾ ਵੀ ਉਹ ਰੁੱਸਾ ਰੱਖੀ ਉਹ ਕਹਿੰਦੀ ਰਾਜ ਰਾਣੇ ਦਾ ਕੰਮ ਹੀ ਹੁੰਦਾ ਹੈ ਸ਼ੋਗਲ ਇਹਨਾਂ ਦੀ ਕੋਈ ਗੱਲ ਨਹੀਂ ਸਗੋਂ ਐਂ ਕਹਿ ਕੇ ਗੱਲ ਟਾਲਦੀ ਹੈ ਇਹ ਵੀ ਨਹੀਂ ਇਹੋ ਜਿਹੀ ਗੱਲਾਂ ਨਾ ਗਿਰੀਆਂ ਕਰੋ ਤੇ ਇਹ ਜਰ ਆਪ ਦੇ ਵਰਕਰਾਂ ਨੂੰ ਐਡੀ ਭੱਦੀ ਸ਼ਬਦਾਵਲੀ ਬੋਲ ਕੇ ਐਂ ਉਹਨਾਂ ਨੂੰ ਜਲੀਲ ਕਰਨਾ ਉਹ ਵੀ ਉਹਨਾਂ ਨੂੰ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਯਾਰ ਇਹਨਾਂ ਦੀ ਐਡੀ ਵੱਡੀ ਪੱਧਰ ਤੇ ਇਹਨਾਂ ਨੂੰ ਫਤਵਾ ਦਿੱਤਾ ਇੱਕ ਰਿਕਾਰਡ ਤੋੜ ਜਿੱਤ ਝੋਲੀ ਚ ਪਾਈ ਬਿਲਕੁਲ ਐਦੂੰ ਨਿੰਦਿਆ ਤਾਂ ਹੀ ਕੋ ਸਾਡੇ ਕੋਲ ਸ਼ਬਦ ਹੈ ਨਹੀਂ ਕਿਹੜੇ ਸ਼ਬਦਾਂ ਨਾਲ ਮੈਂ ਇਸ ਘਟਨਾ ਦੀ ਨਿੰਦਾ ਕਰਾਂ ਜਿੱਥੋਂ ਤੱਕ ਹੈਗਾ ਇਹ ਪਰਚੇ ਪਾਉਣ ਦਾ ਸਵਾਲ ਜਾਂ ਇਹਨਾਂ ਕੋਲ ਇਹੀ ਹੁੰਦਾ ਹੈ ਪਰ ਇਹ ਇਹ ਭਲੇਖੇ ਚ ਕਦੇ ਲਹਿਰਾ ਕਦੇ ਕਿਸੇ ਦੇ ਬੋਲ ਇਹ ਪਰਚੇ ਪਾ ਕੇ ਨਹੀਂ ਰੱਦ ਹੁੰਦੇ ਹੁੰਦੇ ਭਗ ਸਿੰਘ ਦੇ ਬੋਲ ਕਰ ਲੈ ਕਾਇਚ ਅੰਗਰੇਜ਼ਾਂ ਨੂੰ ਵੀ ਭਲੇਖਾ ਸੀ ਵੀ ਸ਼ਾਇਦ ਇਹਨਾਂ ਨੂੰ ਫਾਹੇ ਚੜ ਕੇ ਸ਼ਾਇਦ ਭਗ ਸਿੰਘ ਦੇ ਬੋਲ ਜਾਂ ਭਗ ਸਿੰਘ ਦੀ ਆਵਾਜ਼ ਬੰਦ ਕਰ ਦੇਣਗੇ ਹੋ ਗਈ ਬਾਜ ਬੰਦ ਭਗ ਸਿੰਘ ਦੀ ਆਵਾਜ਼ ਤਾਂ ਅੱਜ ਹਰੇਕ ਨੌਜਵਾਨ ਦੇ ਮੂੰਜ ਬੋਲਦੀ ਆ ਗੂੰਜਦੀ ਆ ਉਹ ਤਾਂ ਇੱਕ ਲਹਿਰ ਬਣ ਗਿਆ ਕਿਸੇ ਵੇਲੇ ਮੈਂ ਇਤਿਹਾਸ ਪੜਿਆ ਕਿਰਤਾਰ ਸਿੰਘ ਸਰਾਭੇ ਨੂੰ ਜਦੋਂ ਭਲੇਖਾ ਪੈ ਗਿਆ ਸੀ ਤਾਂ ਫਾਸੀ ਚੜ੍ਹਨਾ ਸੀ ਉਹਦੇ ਨਾਲ ਅੰਗਰੇਜ਼ੀ ਦੀ ਪੰਜਾਬੀ ਬਣਾ ਕੇ ਸਮਝਾਉਣ ਵਾਲਾ ਜੱਜ ਪੰਜਾਬੀ ਬਹਾਇਆ ਹੋਇਆ ਸੀ ਉਹ ਕਹਿੰਦੇ ਅੰਗਰੇਜ਼ੀ ਜੱਜ ਨੂੰ ਭਲੇਖਾ ਪੈ ਗਿਆ ਵੀ ਕਰਤਾਰ ਸਰਾਭਾ ਇਹ ਜਿਹੜਾ ਹੈਗਾ ਨਿੱਕਾ ਜਿਹਾ ਮੁੰਡਾ ਇਹ ਤਾਂ ਭਲੇਖੇ ਨਾ ਫੜ ਲਿਆ ਵੀ ਇਹ ਕੀ ਅਪਰਾਧ ਕਰਦਾ ਹੋਊਗਾ ਕਿਉਂਕਿ ਉਹ ਮੂੜਨਾ ਸੱਪ ਕਹਿੰਦੇ ਸੀ ਉਹਨੂੰ ਜੀ ਫੁਰਤੀਲਾ ਬਹੁਤ ਸੀ ਤੇ ਵੇਖਣ ਚ ਐ ਲੱਗਦਾ ਸੀ ਵੀ ਇਹ ਛੂਕਾ ਜਿਹਾ ਮੁੰਡਾ ਕੀ ਕਰਦਾ ਹੋਊਗਾ ਇਹ ਉਹ ਜੱਜ ਨੂੰ ਭੁਲੇਖਾ ਪੈ ਗਿਆ ਵੀ ਆ ਜੁਆਕ ਤਾਂ ਉਹੀ ਫੜ ਲੈ ਕਿਸੇ ਮਾਂ ਦਾ ਮੋਤੀ ਓਏ ਜੇ ਇਹ ਕਹੇ ਵੀ ਮੈਂ ਗਦਰਨੀ ਆ ਪਰ ਮਾਫੀ ਮੰਗ ਕੇ ਛੱਡ ਜੀ ਹੂੰ ਤੇ ਮੈਂ ਇਹਨੂੰ ਛੱਡ ਦਿੰਦਾ ਉਹ ਜਿਹੜਾ ਪੰਜਾਬੀ ਜੱਜ ਸੀ ਉਹ ਖੁਸ਼ ਹੋ ਗਿਆ ਕਿਉਂਕਿ ਅਕਸਰ ਨਾ ਉਹ ਪੰਜਾਬ ਦੇ ਹਿੱਤ ਨਾਲ ਉਹਨੂੰ ਲੱਗਿਆ ਵੀ ਜੇ ਇਹਨੂੰ ਪਤਾ ਨਹੀਂ ਇਹ ਵੀ ਇਹੀ ਆ ਮੋਰੀ ਵੀ ਜੇ ਇਹ ਛੋਟ ਦਾ ਲਹਿਰ ਦਾ ਹੋਰ ਫਾਇਦਾ ਹੋਊ ਉਹ ਪਾਸੇ ਲੈ ਗਿਆ ਸਰ ਆਬੇ ਨੂੰ ਕਹਿੰਦਾ ਜੀ ਇਸ ਤਰ੍ਹਾਂ ਕਰਕੇ ਜੱਜ ਨੂੰ ਨਹੀਂ ਪਤਾ ਵੀ ਤੁਸੀਂ ਆਗੂ ਹੋ ਤੇ ਤੁਸੀਂ ਮਾੜੀ ਜੀ ਲਿਖ ਕੇ ਦੇਜੋ ਵੀ ਨਾ ਮੈਂ ਗਦਰੀਆਂ ਨਾ ਕਦੇ ਗਦਰੀਆਂ ਨਾ ਹਰਾਂ ਤੇ ਮੈਂ ਮੈਨੂੰ ਤਾਂ ਉਹੀ ਫੜ ਲਿਆ ਪੁਲਿਸ ਨੇ ਤੇ ਤੈਨੂੰ ਛੱਡ ਦਿੰਦਾ ਕਹਿੰਦਾ ਉਹ ਖਿੜਖਿੜ ਕਰਕੇ ਹੱਸਿਆ ਸਰਾਬਾ ਹੂੰ ਕਹਿੰਦਾ ਯਾਰ ਅੱਜ ਮੈਂ ਮਾਫੀ ਮੰਨ ਕੇ ਵਗ ਜਾ ਹੂੰ ਇਹ ਮੇਰੀ ਬਾਜ ਬੰਦ ਕਰ ਦੇਣਗੇ ਮੈਂ ਤਾਂ ਕਹਿੰਦਾ ਸਭ ਤੋਂ ਪਹਿਲਾਂ ਫਾਸੀ ਮੈਨੂੰ ਚਾੜੋ ਹੂੰ ਇੱਕ ਸਰਾਬੇ ਦੇ ਸਾਥ ਆ ਤਾ ਮੋੜ ਮੋੜ ਤੇ ਖੜਾ ਹੂ ਸਰਾਬਾ ਸਾਡਾ ਖੂਨ ਦੀ ਲੋੜ ਅੱਜ ਦੇਸ਼ ਨੂੰ ਇਹ ਮੇਰੇ ਇਹ ਗੱਲਾਂ ਦੱਸਣ ਦਾ ਮਤਲਬ ਮੇਰਾ ਇਹ ਹੈ ਵੀ ਜ਼ਬਰਦਸਤ ਨਾਲ ਜੇ ਕਿਤੇ ਲਹਿਰਾਂ ਕਦੇ ਕਿਸੇ ਦੇ ਬੋਲ ਕਦੇ ਕਿਸੇ ਦੀ ਸੋਚ ਦਬਾਈ ਜਾਂਦੀ ਹੁੰਦੀ ਤਾਂ ਅੱਜ ਇੱਥੇ ਅੰਗਰੇਜ਼ਾਂ ਦਾ ਰਾਜ ਹੁੰਦਾ ਅੰਗਰੇਜ਼ਾਂ ਨਾਲੋਂ ਵੱਧ ਨਹੀਂ ਜਬਰ ਇਹ ਕਰ ਸਕਦੇ ਲੱਖ ਕਰੀ ਜਾਣ ਯਤਨ ਤਾਂ ਲੱਗਦਾ ਫਿਰ ਜਿਸ ਤਰ੍ਹਾਂ ਦੇ ਨਾਲ ਇੱਕ ਵੀਡੀਓ ਜਿਵੇਂ ਪਹਿਲਾਂ ਵੀ ਸਵਾਲ ਕੀਤਾ ਇੱਕ ਵੀਡੀਓ ਨਸ਼ਰ ਕਰਨ ਦੇ ਕਰਕੇ ਹੀ ਇਹ ਪਰਚਾ ਜਿਹੜਾ ਦਰਜ ਹੋਣਾ ਇੱਕ ਆਪਣੇ ਵਰਕਰ ਦੇ ਕਿਉਂਕਿ ਇੱਕ ਤਾਂ ਵਰਕਰਾਂ ਦੀਆਂ ਘਰਵਾਲੀਆਂ ਦੇ ਲਈ ਜਿਸ ਤੱਕ ਕਿਸ ਤਰ੍ਹਾਂ ਦੇ ਸ਼ਬਦ ਬੋਲਿਆ ਆਪਾਂ ਔਨ ਸਕਰੀਨ ਬੋਲ ਵੀ ਨਹੀਂ ਸਕਦੇ ਦੋਸਤੋ ਆ ਫਿਰ ਇੱਕ ਵਰਕਰ ਦੇ ਵੱਲੋਂ ਹੀ ਪਰਚਾ ਇੱਥੇ ਬਣ ਕੇ ਇੱਕ ਵਰਕਰ ਦੇ ਵੱਲੋਂ ਹੀ ਪਰਚਾ ਜਿਹੜਾ ਇਹ ਦਿੱਤਾ ਜਾਣਾ ਲੱਗਦਾ ਕਿ ਜੇਕਰ ਇਹ ਵੀਡੀਓ ਨਸ਼ਰ ਕੀਤੀ ਤਾਂ ਉਹ ਗੁਨਾਹ ਹੋ ਗਿਆ ਦੇਖੋ ਉਹ ਗੱਲ ਤਾਂ ਇਹ ਆ ਨਾ ਉਹ ਵਰਕਰ ਵੀ ਹੁਣ ਜਿਹੜੇ ਤੋਂ ਐਂ ਕਰਾਇਆ ਖਮ ਨਹੀਂ ਕਿੰਨੇ ਆ ਉਹਦੇ ਤੇ ਕਿੰਨਾ ਦਬਾਅ ਹੋ ਆਇਂਦਾ ਫਿਰ ਇਸ ਗੱਲ 'ਚ ਕਮਜ਼ੋਰੀ ਪਈ ਐ ਦੀ ਗੱਲ 'ਚ। ਹੂੰ ਮੈਂ ਤਾਂ ਇਹਨੂੰ ਇਸ ਗੱਲ 'ਚ ਸਮਝਦਾ। ਐਮਐਲਏ ਯਾਰ ਤੂੰ ਸਿੱਧਾ ਆਪ ਕਰਾਉਂਦਾ। ਇੱਕ ਵਰਕਰ ਨੂੰ ਟਾਰਗੇਟ ਬਣਾਉਣਾ ਐ ਤੂੰ ਸਿੱਧਾ ਕਰਾਉਂਦਾ। ਹੈਡ ਕੋ ਤੇਰੀ ਵਾਇਰਲ ਕੀਤੀ ਐ ਉਹ ਸੱਚ ਨਿੱਤਰਦਾ ਰਹੂ। ਹੂੰ ਤੂੰ ਇੱਕ ਕੱਢ ਕੇ ਸਿੱਧਾ ਆਪਦੇ ਆਪਦੇ ਵੱਲੋਂ ਕਿਉਂ ਨਹੀਂ ਕਰਾਇਆ ਇਹਨੇ? ਇੱਕ ਵਰਕਰ ਨੂੰ ਟਾਰਗੇਟ ਬਣਾਉਂਦਾ ਮੁੜ ਕੇ ਕਿਉਂਕਿ ਪਤਾ ਇਹਨਾਂ ਨੂੰ ਮੋੜਨਾ ਪੈਣਾ। ਜਿਹੜੀ ਮੈਂ ਪਹਿਲਾਂ ਗੱਲ ਕਹੀ ਐ ਇਹਨਾਂ ਗੱਲਾਂ ਨਾ ਨਹੀਂ ਆਉਂਦੀਆਂ ਹੁੰਦਾ ਇਹਨਾਂ ਨੂੰ ਮੋੜਨਾ ਪੈਣਾ। ਇਹਨਾਂ ਨੂੰ ਹੀ ਆਪਦੇ ਹੱਥੀ ਪਰਚੇ ਇਹ ਵਾਪਸ ਕਰਨੇ ਪੈਣਗੇ। ਕਿਉਂਕਿ ਮਨਜਿੰਦਰ ਦਾ ਕੋਈ ਗੁਨਾਹ ਨਹੀਂ ਸੱਚ ਬੋਲਣ ਦਾ ਗੁਨਾਹ ਹੈ ਉਹਨੇ ਸੱਚੀ ਗੱਲ ਕਹੀ ਤੀ ਸਗੋਂ ਜੇ ਸੱਚੀ ਗੱਲ ਕਹੀ ਆ ਉਹ ਤਾਂ ਸਵਾਗਤ ਕਰਨਾ ਚਾਹੀਦਾ ਵੀ ਸਾਡੇ 'ਚ ਕਮੀ ਪੇਛੀ ਹੈ ਅਸੀਂ ਤਾਂ ਇਹ ਕਹਿੰਨੇ ਹੁਣ ਅਸੀਂ ਜਿੱਥੇ ਬੰਦਿਆਂ 'ਚ ਕੰਮ ਕਰਦੇ ਆ ਅਸੀਂ ਸਾਥਾਂ 'ਚ ਖੜਕੇ ਇਹਨਾਂ ਨੂੰ ਵੀ ਜਰਾ ਅਸੀਂ ਆ ਬੋਲੇ ਆ ਜੇ ਸਾਡੇ 'ਚ ਕੋਈ ਕਮੀ ਪੇਛੀ ਸਾਡੇ ਮੂੰਹ ਝੋਲੀ ਪਾਓ ਕਿਉਂਕਿ ਅਸੀਂ ਸਹਿਹਰਦਾਂ ਅਸੀਂ ਸਮਝਦੇ ਆਂ ਜੇ ਸਾਡੀ ਕੋਈ ਕਮੀ ਪੇਛੀ ਆ ਜਰ ਅਸੀਂ ਦੂਰ ਕਰਕੇ ਅਸੀਂ ਚੰਗਾ ਬਣਨਾ ਚਾਹੁੰਦੇ ਆ ਜੇ ਇਹਦੀ ਕਮੀ ਪੇਛੀ ਕਿਸੇ ਨੇ ਸਗੋਂ ਇਹਦੇ ਨ ਸਾਹਮਣੇ ਲਿਆਤੀ ਸਗੋਂ ਕਮੀ ਪੇਸ਼ ਨੂੰ ਪ੍ਰਵਾਨ ਕਰਕੇ ਉਹਨੂੰ ਬਣਦਾ ਤਾਂ ਇਹ ਆ ਵੀ ਸ਼ਾਵਾਸ਼ੇ ਭਾਈ ਮੇਰੇ ਤੂੰ ਮੇਰੀ ਕਮੀ ਪੇਸ਼ੀ ਲਿਆਤੀ ਮੈਂ ਕਮੇ ਨੂੰ ਦੂਰ ਕਰੂੰਗਾ ਹਮ ਪਰ ਇਹਦੇ ਵਿਜਾਇ ਕਿਉਂਕਿ ਅਸਲ ਵਿੱਚ ਗੱਲ ਕੀ ਹੈ ਨਾ ਇਹ ਸਤਾ ਦਾ ਨਸ਼ਾ ਹੀ ਇਹਦਾ ਹੁੰਦਾ ਹੈ ਹਮ ਸਾਡੇ ਬਾਬੇ ਨੇ ਵੀ ਗੁਰਬਾਣੀ ਚ ਲਿਖਿਆ ਨਾ ਮਾਇਆ ਧਾਰੀ ਅੰਨਾ ਬੋਲਾ ਹਮ ਜਾਂ ਰਾਜੋ ਰਾਜ ਰਾਜੋ ਨਰਕ ਜਿਹੜਾ ਉਹ ਲਿਖਦੇ ਹੁੰਦੇ ਆ ਉਹ ਚੀਜ਼ ਹੈ ਇਹ ਇਹ ਸਤਾ ਦਾ ਨਸ਼ਾ ਨਾ ਭੁਲਾ ਦਿੰਦਾ ਹੈ ਇਸ ਕਰਕੇ ਨਾਲੇ ਬਲਕਾਰ ਸਿੱਧੂ ਵਿਚਾਰਾ ਕੀਦਾ ਇਹ ਕਿਹੜੇ ਵਾਗ ਦੀ ਮੂੜੀ ਹੈ ਸਾਡੀਆਂ ਸਟੇਜਾਂ ਤੇ ਗਾਉਂਦਾ ਰਿਹਾ ਇਹਨੂੰ ਯਾਦ ਕਰਾ ਦਿੰਨਾ ਮੈਂ ਸੁਣਦਾ ਹੂੰ ਜਾਵੜੇ ਥੋੜੇ ਮੈਂ ਤਾਂ ਅਹੀਂ ਵੀ ਕਹੂੰਗਾ ਵੀ ਇਹ ਬੀੜ ਕੋ ਦਾ ਬੱਦ ਜਾਵੇ ਤੇ ਬਲਕਾਰ ਕੋਲੇ ਪਹੁੰਚ ਜੇ ਇਹਨੂੰ ਯਾਦ ਕਰੋ ਵੀ ਨਥਾਣੇ ਜਦੋਂ ਥਾਣੇਦਾਰ ਦੇ ਅੱਗੇ ਮੋਰਚਾ ਲੱਗਿਆ ਹੋਇਆ ਸੀ ਤੂੰ ਸਾਡੀਆਂ ਸਟੇਜਾਂ ਤੇ ਜਦੋਂ ਤੂੰ ਗਾਉਂਦਾ ਹੁੰਦਾ ਸੀ ਉਦੋਂ ਤੇਰੀ ਕੀ ਹਾਲ ਸੀ ਅੱਜ ਤੂੰ ਜਰਜ ਐਮ ਐਲ ਏ ਬਣ ਗਿਆ ਕੋਈ ਰੱਬ ਨਹੀਂ ਬਣ ਗਿਆ ਲੋਕਾਂ ਨੇ ਬਣਾਇਆ ਨਾ ਤੇ ਲੋਕਾਂ ਦੀ ਆਵਾਜ਼ ਚਾਹਦਾ ਹੈ ਤੇ ਉਹਦੇ ਨਾਂ ਦਾ ਤਾਂ ਉਹਦੇ ਚੈਨਲ ਦਾ ਨਾਂ ਵੀ ਲੋਕ ਆਵਾਜ਼ ਆ ਯਾਰ ਤੂੰ ਲੋਕ ਆਵਾਜ਼ ਨੂੰ ਡਵਾਉਣ ਲੱਗਿਆ ਹੋਇਆ ਦਵਾਉਣ ਇਹ ਭਲੇਖੇ ਚ ਮੈਂ ਤਾਂ ਇਹੀ ਕਹੂੰਗਾ ਜਿਵੇਂ ਕਹਿੰਦੇ ਨੇ ਸਿਆਣੇ ਵੀ ਕੰਦ ਤੇ ਲਿਖਿਆ ਪੜ੍ਹ ਲੇ ਬਲਕਾਰ ਹਾਜੀ ਵੀ ਵਾਪਸ ਆ ਗਿਆ ਆਪੇ ਹੀ ਵਾਪਸ ਲੈ ਲੇ ਨਹੀਂ ਤਾਂ ਲੋਕ ਵਾਪਸ ਕਰਾ ਦਿੰਦੇ ਹੁੰਦੇ ਆ ਕਰਾ ਦੇਣਗੇ ਤੂੰ ਕਿਹੜੇ ਬਾਗ ਦੀ ਮੂਰੀਆਂ ਸੁਪਰੀਮ ਕੋਰਟ ਦੇ ਫੈਸਲੇ ਬਦਲ ਤੇ ਅਗਲੇ ਨੇ ਮਹਿਲ ਕਲਾ ਕਾਂਡ ਜੇ ਨਹੀਂ ਦੇਖਿਆ ਦੇਖਿਆ ਹੋਊਗਾ ਬਲਕਾਰ ਨੇ ਉਹ ਇਤਿਹਾਸ ਪੜ੍ਹ ਲੇ ਝੂਠਾ ਕਤਲ ਦਾ ਪਰਚਾ ਮਨਜੀਤ ਧਨੇਰ ਤੇ ਪਾਇਆ ਸੀ ਤੇ ਸੁਪਰੀਮ ਕੋਰਟ ਨੇ ਬਹਾਲ ਰੱਖਤੀ ਸੀ ਸਜ਼ਾ ਮੈਂ ਤਾਂ ਕਹਿੰਦਾ ਵੀ ਮਨਜਿੰਦਰ ਨੂੰ ਛੇਤੀ ਜੇਲ੍ਹ ਭੇਜੋ ਅਸੀਂ ਉਹ ਜੇਲ੍ਹ ਨਾਲ ਲਾਜੇ ਮੱਥਾ ਉਸੇ ਸਨਮਾਨ ਦੇ ਨਾਲ ਬਾਹਰ ਲੈ ਕੇ ਅੱਜ ਮਨਜੀਤ ਧੇਰ ਨੂੰ ਪੁੱਛਿਆ ਜਾ ਸਕਦਾ ਹੈ ਹੂੰ ਬਿਲਕੁਲ ਪਰ ਹੂੰ ਤੁਹਾਡੇ ਇਸ ਮਾਧਿਮਾ ਰਾਹੀਂ ਮਨਜੀਤ ਨੂੰ ਅੱਜ ਇਸ ਨੂੰ ਮਨਜੀਂਦਰ ਨੂੰ ਵੀ ਅਸੀਂ ਕਹਾਂਗੇ ਵੀ ਕੋਈ ਗੱਲ ਨਹੀਂ ਵੀਰ ਪੰਜਾਬ ਆ ਤੇਰੇ ਨਾਲ ਤੂੰ ਕੋਈ ਆਪਦਾ ਨਹੀਂ ਕੋਈ ਨਿੱਜ ਖਾਤਰ ਨਹੀਂ ਬੋਲਿਆ ਤੂੰ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਹੈ ਲੋਕ ਲੋਕਾਂ ਦੀ ਆਵਾਜ਼ ਚੁੱਕੀ ਹੈ ਜੇ ਕਿਸੇ ਨੇ ਗਲਤ ਬਾਜ਼ ਕੀਤੀ ਉਹ ਗਲਤ ਨੂੰ ਗਲਤ ਕਹੇ ਠੀਕ ਨੂੰ ਠੀਕ ਕਹੇ ਇਹ ਕਹਿੰਦੇ ਰਹੋ ਹੌਸਲੇ ਨਾਲ ਕੋਈ ਗੱਲ ਨਹੀਂ ਸੱਚ ਕਦੇ ਦਬਦਾ ਨਹੀਂ ਹੁੰਦਾ ਸੱਚ ਨੇ ਹਮੇਸ਼ਾ ਜਿੱਤਣਾ ਹੁੰਦਾ ਹੈ ਇਤਿਹਾਸ ਆ ਸੱਚ ਦੀ ਹਰ ਵੇਲੇ ਜਿੱਤ ਹੁੰਦੀ ਤੁਰੀ ਆਈ ਐ ਇਤਿਹਾਸਿਕ ਵਾਹ ਐ ਠੀਕ ਆ ਕਿਹੜਾ ਝੂਠ ਫੈਲਦਾ ਜਰੂਰ ਹੈ ਤੇਜੀ ਨਾਲ ਪਰ ਝੂਠ ਦੇ ਪੈਰ ਨਹੀਂ ਨਾ ਹੁੰਦੇ ਸੱਚ ਤਾਂ ਫਿਰ ਆਇਆ ਜਾਂਦਾ ਨਿੱਤਰ ਕੇ ਨਖੇਰ ਕੇ ਇਹ ਛਾਣੇ ਲੱਗੇ ਹੋਏ ਆ ਇੱਕ ਪਾਸੇ ਸੱਚ ਇੱਕ ਪਾਸੇ ਝੂਠ ਇਹ ਭਲੇਖਾ ਨਹੀਂ ਰਹਿੰਦਾ ਸਗੋਂ ਇਹ ਭਲੇਖਾ ਨਿਕਲ ਗਿਆ ਜਿਹੜਾ ਮਾੜਾ ਮੋਟਾ ਕਿਸੇ ਨੂੰ ਭਲੇਖਾ ਸੀ ਇਹਨਾਂ ਦੇ ਐਮਐਲਏ ਬਾਰੇ ਆ ਪਿਛਲੀ ਵਾਰ ਨਥਾਣੇ ਵਾਲਾ ਵੀ ਬੋਲਿਆ ਸੀ ਫਿਰ ਮੁੜ ਕੇ ਮਾਫੀ ਮੰਗਦਾ ਹੁੰਦਾ ਇਹ ਪਹਿਲਾਂ ਬੋਲਣੀ ਸੋਚ ਕੇ ਬੋਲਣ ਕਹਦੇ ਹੁੰਦੇ ਆ ਪਹਿਲਾਂ ਤੋਲੋ ਫੇਰ ਬੋਲੋ ਤੋਲ ਕੇ ਬੋਲੋ ਯਾਰਾ ਇਹ ਤੁਸੀਂ ਕੋਈ ਛੋਟਾ ਰਿਕਾਰਡ ਕਰੀ ਜਾਂਦਾ ਹੋਵੇ ਕਿਸੇ ਬਾਈ ਨੇ ਰਿਕਾਰਡ ਕਰ ਲਈ ਇਹ ਹੂੰ ਵੀ ਕਿਸੇ ਵੇਲੇ ਛੋਟੇ ਹੁਣ ਸਿਰਚ ਵਿੱਚ ਵੱਜੀ ਤਾਂ ਉਹ ਬਣਦਿਆ ਹੂੰ ਸਗੋਂ ਮਾਫੀ ਮੰਗ ਲੈਣੀ ਚਾਹੀਦੀ ਐ ਵੀ ਯਾਰ ਗਲਤ ਹੋ ਗਿਆ ਮੈਥੋਂ ਜਾਣੇ ਜਾਣੇ ਕਿਉਂਕਿ ਇਹਦਾ ਤਾਂ ਕਿੱਤਾ ਵੀ ਇਹੋ ਜਿਹਾ ਸੀ ਨਾ ਹੂੰ ਇਹ ਕਿਤੇ ਵਾਲਿਆਂ ਤੋਂ ਆਸ ਵੀ ਇਹੋ ਜੀ ਕੀਤੀ ਜਾ ਸਕਦੀ ਐ ਹੂੰ ਠੀਕ ਆ ਪਹਿਲਾਂ ਚੰਗਾ ਗਾਉਂਦਾ ਸੀ ਹੂੰ ਤੇ ਦੂਜਾ ਜਿਵੇਂ ਉਹ ਨਿੰਮ ਤੇ ਕਰੇਲਾ ਚੜਨ ਵਾਲੀ ਗੱਲ ਹੋ ਗਈ ਇਹਨਾਂ ਨੂੰ ਇਹਨਾਂ ਦੇ ਪੈਰ ਥੱਲੇ ਬਟੇਰਾ ਆ ਗਿਆ ਭਾਈ ਇਹਨਾਂ ਨੇ ਕਿਹੜਾ ਸਿਆਸੀ ਕੋਈ ਇਹੋ ਜਿਹਾਂ ਪੌੜੀਆਂ ਚੜੀਆਂ ਸੀ ਲੋਕਾਂ ਕੋਲੇ ਗਏ ਸੀ ਇਹ ਤਾਂ ਤੁਰਿਆ ਜਾਂਦਿਆਂ ਨੂੰ ਮਿਲ ਗਈ ਕੁਰਸੀ ਹੂੰ ਸਭ ਨੂੰ ਚੰਗਾ ਏਸੀ ਵੀ ਇਹਦੇ ਤੋਂ ਸਭ ਕੁ ਸਿੱਖਦੇ ਤੇ ਹੁਣ ਕੋਈ ਗੱਲ ਨਹੀਂ ਫਿਰ ਲੋਕ ਸਭ ਕੁ ਸਿਖਾ ਦੇਣਗੇ ਆਉਣਾ ਜੇ ਨਹੀਂ ਤਾਂ ਦੋ ਦੋ ਸਾਲ ਕਿਹੜੇ ਹੁੰਦੇ ਆ ਸਾਲ ਪਹਿਲਾਂ ਇਹ ਸ਼ੁਰੂ ਕਰ ਲੈਂਦੇ ਹੁੰਦੇ ਆ ਆਪਣੀ ਮਿਹਮ ਬਿਲਕੁਲ ਕਿਹੜੇ ਪਿੰਡ ਚ ਬੜੂਗਾ ਬਲਕਾਰ ਕਿਹੜਾ ਮੂਹ ਲੈ ਕੇ ਬੜੂਗਾ ਪਿੰਡ ਚ ਹਮ ਲੋਕ ਪੁੱਛ ਲੈਣਗੇ ਉਹ ਮਾਮਾ ਭੈਣਾ ਪੁੱਛ ਲੈਣਗੇ ਵੀ ਤੁਸੀਂ ਉਹੀ ਹੋ ਥੋੜੇ ਯਾਦ ਹੋਣਾ ਕਰਮਜੀਤ ਭਵੇਂ ਹਾਰ ਗਿਆ ਆਪਣੇ ਤੋਂ ਸਾਡੀ ਇੱਕ ਔਰਤਾ ਗੂ ਨੇ ਉਹਨੂੰ ਗੱਲ ਸੁਣਾਈ ਸੀ ਵੀ ਤੁਸੀਂ ਇਹੋ ਜਿਹੀਆਂ ਫਿਲਮਾਂ ਬਣਾਉਣ ਆਲੇ ਹੋ ਹਮ ਇਹ ਉਹੇ ਦੇ ਇਕੱਠੇ ਕਰਿਆ ਲੁੰਗ ਲਾਣਾ ਹਮ ਇਹ ਐਸਤ੍ਰਾ ਰਾਸਤਾਂ ਆਏ ਜਲਦੀ ਹੁੰਦੀ ਹੈ। ਹੂੰ। ਜੀ। ਸੋ ਇਸ ਕਰਕੇ ਹੂੰ ਇਹਨੂੰ ਕੰਨ ਤੇ ਲਿਖਿਆ ਪੜ ਲੈਣਾ ਚਾਹੀਦਾ। ਅਸੀਂ ਤਾਂ ਇਹੀ ਕਹਾਂਗੇ ਪੰਜਾਬ ਸਰਕਾਰ ਤੋਂ। ਹੂੰ। ਪੰਜਾਬ ਸਰਕਾਰ ਬਲਕਾਰ ਸਿੱਧੂ ਤਾਂ ਨੋਟਿਸ ਲੈ ਕੇ ਬਣਦਾ ਪਰਚਾ ਬਲਕਾਰ ਸਿੱਧੂ ਤੇ ਆ। ਹੂੰ। ਇਹ ਪਰਚੇ ਨੂੰ ਤੁਰੰਤ ਮਨਜਿੰਦਰ ਸਿੱਧੂ ਤੋਂ ਪਰਚਾ ਖਾਰਜ ਕਰਕੇ ਪੜਤਾਲ ਕਰ ਲੋ। ਹੂੰ। ਮੈਂ ਅੱਜ ਵੀ ਦਾਅਵੇ ਨਾਲ ਕਹਣਾ ਮਨਜਿੰਦਰ ਸਾਡਾ ਹੈ। ਹੂੰ। ਅਸੀਂ ਪੇਸ਼ ਕਰਾਂਗੇ। ਸਾਡਾ ਦੋਸ਼ ਸਾਬਤ ਕਰ ਦਿਓ। ਹੂੰ। ਅਸੀਂ ਮਨਜੀਤ ਧਨੇਰ ਨੂੰ ਹੱਥੀਂ ਜੇਲ੍ਹ ਚ ਦੇ ਕੇ ਆਏ ਸੀ ਆਪਦੇ ਹੱਥੀਂ। ਵੀ ਆ ਚੱਕੋ ਯਾਰ ਅਸੀਂ ਕਰਾਂਗੇ ਸਾਫਤ ਸਾਡਾ ਸੱਚਾ ਕਿਵੇਂ ਆ ਅਸੀਂ 45 ਦਿਨਾਂ ਬਾਅਦ ਦੁੱਧ ਧੋਤਾ ਕੱਢ ਕੇ ਲਿਆਂਦਾ ਉਹਦੇ ਚ ਅਸੀਂ ਕੱਢ ਲਿਆਵਾਂਗੇ ਸਾਡੇ ਮਨਜਿੰਦਰ ਸਿੱਧੂ ਨੂੰ ਵੀ ਜੇ ਸਾਡਾ ਦੋਸ ਸਾਫਤ ਹੋ ਗਿਆ ਕੜਾਓ ਪੜਤਾਲ ਪੜਤਾਲ ਕਰਾਉਣੀ ਇਹ ਇਹਨਾਂ ਕੋਲੇ ਹੋਈ ਆ ਝੂਠੇ ਪਰਚੇ ਕਰਨੇ ਆ ਝੂਠੇ ਪਰਚੇ ਕੁਝ ਨਹੀਂ ਕਰਦੇ ਮੇਰੇ ਤੇ 45 ਆ ਆ ਫਿਰਦਾ ਤੁਹਾਡੇ ਸਾਹਮਣੇ ਕੋਈ ਡਰ ਨਹੀਂ ਲੱਗਦਾ ਮੈਂ ਤਾਂ ਐਂ ਕਹਿਣਾ ਵੀ ਸਟਾਰ ਲੱਗ ਗਿਆ ਸਗਾ ਪਾਰਖੀ ਹੋਣ ਹੋਈ ਐ ਜਿੰਨਾ ਚਿਰ ਸਰਕਾਰਾਂ ਵੱਲੋਂ ਪਰਚੇ ਨਹੀਂ ਹੁੰਦੇ ਕਿਸੇ ਸੱਚ ਬੋਲਣ ਵਾਲੇ ਤੇ ਉਹਦੇ ਸੱਚ ਬੋਲਣ ਦਾ ਲੈਵਲ ਦਾ ਉਹਦਾ ਉਹਨੂੰ ਉਹ ਕ੍ਰੈਡਿਟ ਨਹੀਂ ਮਿਲਦਾ ਮੈਂ ਤਾਂ ਸਮਝਦਾ ਇਸ ਤਰ੍ਹਾਂ ਸਟਾਰ ਲੱਗ ਗਈ ਦੋ ਲਾਇਆ ਕਿ ਤਿੰਨੇ ਨਹੀਂ ਮੈਨੂੰ ਪਤਾ ਹੁਣ ਹਾਲ ਤੱਕ ਤਾਂ ਇੱਕ ਸਾਹਮਣੇ ਪਰ ਦੋ ਤਿੰਨ ਲੱਗਿਆ ਸ਼ਾਇਦ ਅੱਛਾ ਫਿਰ ਤਾਂ ਸਿੱਧਾ ਹੀ ਇਨਸਪੈਕਟਰ ਭਰਤੀ ਹੋ ਗਿਆ ਚਲੋ ਕੋਈ ਗੱਲ ਨਹੀਂ ਜੀ ਸਮਾਂ ਤਾਂ ਬਹੁਤ ਹੋਤਾ ਹੈ ਮਿਹਰਬਾਨੀ ਧੰਨਵਾਦ ਸੋ ਮੇਰੇ ਨਾਲ ਕਿਸਾਨਾ ਕੋਈ ਸ਼ੰਗਾਰਾ ਸਿੰਘ ਮਾਨ ਹੋਣੀ ਸੀ ਜਿਨ੍ਹਾਂ ਦੇ ਵੱਲੋਂ ਚੇਤਾਵਨੀ ਵੀ ਆ ਕਿ ਅਸੀਂ ਖੁਦ ਮਨਿੰਦਰ ਨੂੰ ਲੈ ਕੇ ਆਵਾਂਗੇ ਪਰ ਪੜਤਾਲ ਜ਼ਰੂਰੀ ਆ ਤੇ ਜੇਕਰ ਉਸ ਦੇ ਵਿੱਚ ਮਨਿੰਦਰ ਦੋਸ਼ੀ ਹੋਇਆ ਤਾਂ ਉਸ ਨੂੰ ਸਜ਼ਾ ਪਰ ਜੇਕਰ ਉਸ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਆਡੀਓ ਵਾਇਰਲ ਹੁੰਦੀ ਹੈ ਜਿਨ੍ਹਾਂ ਦੀ ਆਡੀਓ ਜਿਹੜੀ ਹੈਗੇ ਵਾਇਰਲ ਹੁੰਦੀ ਆ ਐਮਐਲਏ ਬਲਕਾਰ ਸਿੱਧੂ ਹੋ ਰਹਾਂ ਦੀ ਤਾਂ ਫਿਰ ਉਹ ਵੀ ਇੱਕ ਵੱਡਾ ਸਵਾਲੀਆ ਚਿੰਨ੍ਹ ਸਰਕਾਰ ਤੇ ਆ ਜੁੜੇ ਰਹੋ ਆਰਐਮਬੀ ਟੈਲੀਵਿਜ਼ਨ ਦੇ ਨਾਲ ਹੁਣ ਆਪਣੇ ਦੋਸਤ ਜਸਕਰੇ ਬੰਦੇ ਉਹ ਇਜਾਜ਼ਤ ਧੰਨ